ਦੋਸਤੋ ਨਮਸਕਾਰ। ਬੜੇ ਸਮੇਂ ਤੋਂ ਬਾਅਦ ਤੁਹਾਡੇ ਰੂਬਰੂ ਹੋ ਰਹੇ ਹਾਂ। ਕੋਈ ਐਸੀ ਪਰੇਸ਼ਾਨੀ ਪੰਜਾਬ ਸ਼ੈਲਰ ਉਦਯੋਗ ਤੇ ਨਹੀਂ ਆਈ ਜਿਹਦੇ ਤੇ ਕੋਈ ਰੂਬਰੂ ਹੋਣ ਦੀ ਗੱਲ ਕੀਤੀ ਜਾਵੇ। ਅੱਜ ਕੁਝ ਦਿੱਕਤਾਂ ਆ ਰਹੀਆਂ ਪੰਜਾਬ ਇੰਡਸਟਰੀ ਨੂੰ। ਇੱਕ ਤਾਂ ਬਹੁਤ ਵੱਡੀ ਪਰੇਸ਼ਾਨੀ ਹੈ ਜਿਹੜੀ ਉਹ ਹੈ ਫੋਰਟੀਫਾਈਡ ਰਾਈਸ ਦੀ, ਜਿਹਦਾ ਬਹੁਤ ਪੈਨਿਕ ਕ੍ਰੀਏਟ ਹੋ ਰਿਹਾ ਹੈ ਪੰਜਾਬ ਦੇ ਵਿੱਚ ਔਰ ਲੋਕ ਬਲੈਕਮੇਲ ਹੋ ਰਹੇ ਆ। ਮੈਂ ਇੱਕ ਬੇਨਤੀ ਕਰਦਾ ਵੀ ਇੰਡਸਟਰੀ ਦੇ ਮਿਲਰਾਂ ਨੂੰ ਵੀ ਇੰਨਾ ਪੈਨਿਕ ਨਾ ਹੋਵੋ ਵੀ ਤੁਸੀਂ ਜਿਹਦੇ ਚ ਵੀ ਨੁਕਸਾਨ ਕਰ ਰਹੇ ਹੋ ਆਪਦਾ, ਔਰ ਅਸੀਂ ਦੋਸ਼ ਲਾ ਰਹੇ ਹਾਂ ਵੀ ਫੋਰਟੀਫਾਈਡ ਯੂਨਿਟ ਵਾਲੇ ਸਾਨੂੰ ਬਲੈਕਮੇਲ ਕਰ ਰਹੇ ਆ। ਜਿਸ ਚੀਜ਼ ਦੀ ਵੀ ਸ਼ਾਰਟੇਜ ਪਾਉਂਗੇ ਉਹਦੀ ਬਲੈਕਮੇਲਿੰਗ ਹੋਊਗੀ ਹੋਊਗੀ ਇਹ ਹਰ ਗੱਲ ਸਚਾਈ ਹੈ ਇਹ। ਲੇਕਿਨ ਸਾਨੂੰ ਪੈਨਿਕ ਨਹੀਂ ਹੋਣ ਦੀ ਜ਼ਰੂਰਤ, ਉਹਦਾ ਕਾਰਨ ਹੈ ਬਹੁਤ ਵੱਡਾ। ਇੱਕ ਤਾਂ ਵੀਹ ਲੱਖ ਟਨ ਦਸ ਪਰਸੈਂਟ ਵਾਲਾ ਚਾਵਲ ਲੱਗ ਰਿਹਾ ਹੈ ਔਰ ਦੂਜੇ ਸਿਸਟਮ ਦੇ ਵਿੱਚ ਪੱਚੀ ਲੱਖ ਟਨ ਦੀ ਚਿੱਠੀ ਬਹੁਤ ਥੋੜੇ ਸਮੇਂ ਦੇ ਵਿੱਚ ਆਰਡਰ ਆਉਣ ਵਾਲੇ ਪੱਚੀ ਲੱਖ ਟਨ ਸੀਐਮਆਰ ਚਾਵਲ ਲੱਗੂਗਾ। ਔਰ ਅਸੀਂ ਪੈਨਿਕ ਆਏ ਹੋਏ ਪਏ ਆ ਵੀ ਸੱਠ ਰੁਪਏ ਲੈ ਲਓ, ਪਚਵੰਜਾ ਲੈ ਲਓ, ਪੰਜਾਹ ਲੈ ਲਓ, ਸੱਤਰ ਲੈ ਲਓ। ਜਿਸ ਬੰਦੇ ਦੇ ਨਾਰਮਲ ਪ੍ਰੋਡਕਸ਼ਨ ਜਾਂ ਸੈਂਪਲ ਪਾਸ ਹੋਏ ਹੈ, ਜਦੋਂ ਤੁਸੀਂ ਉਹਨੂੰ ਵਾਰੀ-ਵਾਰੀ ਵਾਰੀ-ਵਾਰੀ ਕਹੋਗੇ ਪਹਿਲਾਂ ਮੈਨੂੰ ਦੇ ਦੇ, ਪਹਿਲਾਂ ਮੈਨੂੰ ਦੇ ਫੋਰਟੀਫਾਈਡ, ਤੇ ਉਹ ਬਲੈਕਮੇਲ ਹੋਵੋਗੇ ਤੁਸੀਂ। ਕਿਸੇ ਦੇ ਵਿੱਚ ਮੈਂ ਕਿਸੇ ਦਾ ਦੋਸ਼ ਨਹੀਂ ਮੰਨਦਾ। ਜੇ ਤੁਸੀਂ ਇੱਕ ਚੀਜ਼ ਨੂੰ ਵਾਰੀ-ਵਾਰੀ ਕਹੋਗੇ ਵੀ ਮੈਨੂੰ ਪਹਿਲ ਦੇ ਦੇ, ਕਿਉਂਕਿ ਸਾਡੀ ਨੇਚਰ ਬਣ ਚੁੱਕੀ ਹੈ ਵੀ ਅਸੀਂ ਇੱਕ ਦੂਜੇ ਨੂੰ ਮਿੱਧ ਕੇ ਉੱਤੇ ਜਾਣ ਨੂੰ ਕਰਦੇ ਹਾਂ, ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ, ਹੋਣਾ ਉਹੀ ਹੁੰਦਾ ਹੈ। ਇੰਨੀ ਕਾਹਲੀ ਨਾ ਕਰੋ ਵੀ ਤੁਸੀਂ ਜਿਹਦੇ ਚ ਸਾਰਾ ਪੰਜਾਬ ਉਸ ਗੱਲ ਦਾ ਸੰਤਾਪ ਹੋਵੇ। ਕੁਝ ਮਿਲਰ ਹੈਗੇ ਆ ਹਰ ਗੱਲ ਦੇ ਵਿੱਚ ਕੋਸ਼ਿਸ਼ ਕਰਦੇ ਆ ਵੀ ਮੈਂ ਇੱਥੇ ਫਲਾਣੇ ਥਾਂ ਰੁਪਈਆ ਖਰਚਦਾ, ਮੈਂ ਆਂਢ ਗੁਆਂਢ ਤੋਂ, ਮੈਂ ਆਪਦੇ ਸੈਂਟਰ ਤੋਂ ਵੱਧ ਕੇ ਚੱਲਾਂ, ਵੀ ਪਹਿਲਾਂ ਮੈਂ ਕਾਲੀ ਹੋ ਜਾਂ, ਬਾਕੀ ਵੇਖੀ ਜਾਊ, ਪੈਡੀ ਸਟੋਰ ਕਰਨ ਦੇ ਵਿੱਚ ਜਾਂ ਕਿਸੇ ਹੋਰ ਮਸਲਿਆਂ ਦੇ ਵਿੱਚ। ਲੇਕਿਨ ਇਹ ਨਾ ਕਰਿਆ ਕਰੋ। ਇਹ ਇੰਡਸਟਰੀ ਮਸਾਂ ਪੱਬਾਂ ਭਾਰ ਹੋਈ ਹੈ, ਬਹੁਤ ਸੰਘਰਸ਼ ਕਰ ਕਰਕੇ ਇੱਥੋਂ ਤੱਕ ਆਏ ਆ ਵੀ ਅੱਜ ਸਾਡੀ ਸੋਚ ਹੈ ਵੀ ਸਤਾਰਾਂ ਅਠਾਰਾਂ ਤੋਂ ਉੱਤੇ ਅਸੀਂ ਮੋਇਸਚਰ ਵਾਲਾ ਮਾਲ ਨਹੀਂ ਲਵਾਉਣਾ।
ਔਰ ਸਰਕਾਰ ਇਸ ਤੇ ਬਹੁਤ ਵੱਡਾ ਐਕਸ਼ਨ ਲੈਣ ਜਾ ਰਹੀ ਹੈ। ਜਿਹੜੇ ਲੋਕ ਫੋਰਟੀਫਾਈਡ ਦੇ ਮੈਨੂਫੈਕਚਰ ਹੈ, ਉਹ ਬਲੈਕਮੇਲ ਕਰਦੇ ਆ, ਸਰਕਾਰ ਇਹ ਤੇ ਐਕਸ਼ਨ ਲੈਣ ਜਾ ਰਹੀ ਹੈ। ਕਈਆਂ ਦੀ ਰਿਕਾਰਡਿੰਗਾਂ ਗਈਆਂ, ਕਈਆਂ ਦੀਆਂ ਸ਼ਿਕਾਇਤਾਂ ਗਈਆਂ, ਜੋ ਐਕਸੈਸ ਰੇਟ ਮੰਗ ਰਹੇ ਹੈ। ਔਰ ਇਹ ਤੇ ਸਾਡੀ ਪਿਛਲੀ ਮੀਟਿੰਗ ਦੇ ਵਿੱਚ ਤੋਂ ਅਸੀਂ ਰਿਕੁਐਸਟ ਵੀ ਕੀਤੀ ਸੀ ਸੈਕਟਰੀ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ, ਵੀ ਇਹਦਾ ਇੱਕ ਪੋਰਟਲ ਤਿਆਰ ਕੀਤਾ ਜਾਵੇ, ਫੀਫੋ, ਜਿਵੇਂ ਫਸਟ ਇਨਫੋਰਮੇਸ਼ਨ ਫਸਟ ਆਰਡਰ, ਔਰ ਜਿਹੜੇ ਬੰਦੇ ਨੇ ਪਹਿਲਾਂ ਆਰਡਰ ਪਾਤਾ ਉਹਨੂੰ ਹੀ ਭੁਗਤਿਆ ਜਾਊਗਾ। ਇਹ ਦੋ ਚਾਰ ਦਿਨਾਂ 'ਚ ਤੁਸੀਂ ਦੇਖੋਗੇ ਪੋਰਟਲ ਤੇ ਆ ਜਾਊਗਾ, ਪੋਰਟਲ ਬਣ ਜਾਊਗਾ। ਅਸੀਂ ਰਿਕੁਐਸਟ ਕੀਤੀ ਹੈ। ਸੈਕਿੰਡ ਗੱਲ ਵੀ ਦੋ ਚਾਰ ਦਿਨਾਂ ਦੇ ਵਿੱਚ ਹੀ ਪੱਚੀ ਲੱਖ ਟਨ ਦੇ ਆਰਡਰ ਆ ਰਹੇ ਹੈ। ਫੋਰਟੀਫਾਈਡ ਨੂੰ ਕਿਸੇ ਨੇ ਪੁੱਛਣਾ ਨਹੀਂ, ਤੁਹਾਡੀ ਕਾਹਲੀ ਨੇ ਪਛਤਾਓਗੇ ਪੰਦਰਾਂ ਪੰਦਰਾਂ ਰੁਪਏ ਦੇ ਕੇ, ਪੰਜ ਪੰਜ ਹਜ਼ਾਰ ਗੱਡੀ ਐਕਸਟਰਾ ਦੇ ਕੇ। ਤੇ ਮੈਂ ਇੱਕ ਹੋਰ ਸੁਣਨ ਚ ਆਇਆ ਵੀ ਪੱਚੀ ਲੱਖ ਟਨ ਰਾਈਸ ਦੇ ਆਰਡਰ ਜਿਹੜੇ ਆ ਰਹੇ ਹੈ, ਇਹਦੇ ਪਿੱਛੇ ਕਈ ਸੈਂਟਰਾਂ ਦੇ ਵਿੱਚ ਫੰਡ ਇਕੱਠੇ ਕੀਤੇ ਜਾ ਰਹੇ ਹੈ। ਸੋ ਦੋਸਤੋ, ਐਡੀ ਬੇਵਕੂਫੀ ਨਾ ਕਰੋ। ਕਿਤੇ ਕੋਈ ਵੀ ਆਫੀਸਰ ਜਾਂ ਕੋਈ ਵੀ ਐਸਾ ਕੰਮ ਨਹੀਂ ਹੋ ਰਿਹਾ, ਕੋਈ ਇਸ ਗੱਲ ਦੇ ਵਿੱਚ ਭਾਗੀਦਾਰ ਹੈ ਨਹੀਂ। ਸਰਕਾਰ ਪੂਰਾ ਜ਼ੋਰ ਲਾ ਰਹੀ ਹੈ। ਉੱਤੋਂ ਸਾਰੇ ਓਨੈਸਟ ਆਫੀਸਰ, ਸੈਕਟਰੀ ਫੂਡ ਸਾਹਿਬ, ਡਾਇਰੈਕਟਰ ਫੂਡ ਸਾਹਿਬ ਜਾਂ ਉੱਤੇ ਇਹ ਚਿੱਠੀ ਪੰਜ ਚਾਰ ਦਿਨਾਂ ਦੇ ਵਿੱਚ ਨਿਕਲਣ ਵਾਲੀ ਹੈ ਪੱਚੀ ਲੱਖ ਟਨ ਵਾਲੀ। ਤੁਸੀਂ ਕੋਈ ਵੀ ਐਸੀ ਗਲਤ ਇਨਫੋਰਮੇਸ਼ਨ ਨੂੰ ਨਾ ਕਰਕੇ ਕੰਮ ਕਰਿਆ ਕਰੋ ਤਾਂ ਕਿ ਕੋਈ ਵੀ ਮੈਸੇਜ ਮਾੜਾ ਨਾ ਜਾਵੇ। ਤੁਹਾਡਾ ਕੰਮ ਬਹੁਤ ਜਲਦੀ ਹੋਊਗਾ ਪੱਚੀ ਲੱਖ ਟਨ ਵਾਲਾ, ਔਰ ਤੁਸੀਂ ਇੰਨਾ ਪੈਨਿਕ ਨਾ ਹੋ ਤਾਂ ਕਿ ਜਿਹੜੀ ਆਉਣ ਵਾਲੇ ਸਾਡੇ ਸਿਸਟਮ ਹੈ ਉਹਨੂੰ ਗੰਧਲਾ ਕਰ ਸਕੀਏ। ਸੋ ਥੋੜਾ ਜਿਹਾ ਸੰਭਲ ਕੇ ਚੱਲੋ। ਬਹੁਤ ਬਹੁਤ ਧੰਨਵਾਦ, ਨਮਸਕਾਰ।